ਜਿਵੇਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੀ ਤਰੀਕ ਦਾ ਐਲਾਨ ਹੁੰਦਾ ਹੈ, ਵਿਰੋਧੀ ਜਿਹੜੀ ਪਾਰਟੀਆਂ ਹੈਗੀਆਂ ਨੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ। ਉਹ ਕਹਿੰਦੇ ਨੇ ਜਿਹੜਾ ਰਾਖਵਾਂਕਰਨ ਕੀਤਾ ਹੈਗਾ, ਇਹਦੇ ਵਿੱਚ ਧਾਂਦਲੀ ਹੈਗੀ ਹੈ। ਉਹ ਧਾਂਦਲੀ ਕੀ ਹੈਗੀ ਹੈ?
ਜਿਹੜਾ ਵਿਰੋਧੀ ਧਿਰ ਦੇ ਵਿੱਚ ਲੀਡਰ ਨੇ ਵੱਖ-ਵੱਖ ਪਾਰਟੀਆਂ ਦੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜਿਆਂ ਵਿੱਚੋਂ ਲੀਡਰਾਂ ਦੀ ਗੱਲ ਕਰੀਏ, ਕਾਂਗਰਸ ਦੇ ਲੀਡਰਾਂ ਦੀ ਗੱਲ ਕਰੀਏ, ਇਹ ਸਾਰਿਆਂ ਨੇ ਸਵਾਲ ਇਸ ਕਰਕੇ ਕੀਤੇ ਹੈ ਕਿ ਇੱਕ ਤਾਂ ਬੀਤੇ ਦਿਨ 26 ਤਰੀਕ ਨੂੰ, 25 ਤਰੀਕ ਨੂੰ ਜਿਹੜਾ ਐਲਾਨ ਹੋ ਗਿਆ ਕਿ 15 ਅਕਤੂਬਰ ਨੂੰ ਚੋਣਾਂ ਹੋਣਗੀਆਂ, ਪੂਰੀ ਪ੍ਰਕਿਰਿਆ ਦੱਸ ਦਿੱਤੀ ਗਈ, ਪਰ ਉਸ ਤੋਂ ਪਹਿਲਾਂ ਜਿਹੜੀ ਰਿਜ਼ਰਵੇਸ਼ਨ ਦੀ ਸੂਚੀ ਸੀ, ਕਹਿੰਦੇ ਕਿ ਬਲਾਕ ਪੱਧਰ ਤੇ ਇਸ ਵਾਰੀ ਜਿਹੜਾ panchayat raj act ਹੈ ਉਸ ਦੇ ਵਿੱਚ ਸੋਧ ਕੀਤੀ ਪੰਜਾਬ ਸਰਕਾਰ ਨੇ। ਵਿਧਾਨ ਸਭਾ ਦਾ ਸਪੈਸ਼ਲ ਜਿਹੜਾ ਸਦਨ ਸੀ ਪਿੱਛੇ ਜੇ ਲੰਘ ਕੇ ਗਿਆ, ਉਸ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਮਤਾ ਪੈਂਦਾ ਹੈ, ਕਾਨੂੰਨ ਬਕਾਇਦਾ ਬਣਾਇਆ ਜਾਂਦਾ ਹੈ, ਮਤਾ ਪਾਇਆ ਜਾਂਦਾ ਹੈ। ਉਸ ਦੇ ਤਹਿਤ ਹੀ ਜਿਹੜੀ ਸੋਧ ਕਰਕੇ ਰੋਸਟਰ ਨਵੇਂ ਸਿਰਿਓਂ ਤਿਆਰ, ਪਹਿਲਾਂ ਹੁੰਦੇ ਸੀ ਜ਼ਿਲ੍ਹਾ ਪੱਧਰ ਤੇ, ਹੁਣ ਬਲਾਕ ਪੱਧਰ ਤੇ ਕਰ ਦਿੱਤੇ ਗਏ। ਪਹਿਲਾਂ ਇੱਕ ਰੋਟੇਸ਼ਨ ਚੱਲੀ ਆਉਂਦੀ ਸੀ ਕਾਨੂੰਨ ਨਿਯਮ ਦੇ ਮੁਤਾਬਕ ਕਿ ਕਿੰਨੇ ਸਮੇਂ ਦੇ ਲਈ ਜਨਰਲ ਸੀਟ ਰਹਿਣੀ ਹੈ, ਕਿੰਨੇ ਸਮੇਂ ਦੇ ਲਈ ਰਿਜ਼ਰਵ ਰਹਿਣੀ ਹੈ, ਰਿਜ਼ਰਵ ਦੇ ਵਿੱਚ ਵੀ ਔਰਤ ਕੋਲ ਕਿੰਨੇ ਦਿਨ ਰਹਿਣੀ ਹੈ ਤੇ ਜਿਹੜੀ ਰਿਜ਼ਰਵ ਮਰਦ ਕੋਲ ਕਿੰਨੇ ਦਿਨ ਸੀਟ ਰਹਿਣੀ ਹੈ, ਇਹ ਕਿੰਨੇ ਮਤਲਬ ਟੈਨਿਓਰ ਦੇ ਵਿੱਚ ਰਹਿਣੀ ਹੈ, ਕਾਰਜਕਾਲ ਦੇ ਵਿੱਚ, ਇਹ ਸਾਰਾ ਕੁਝ ਬਣਿਆ ਹੋਇਆ ਸੀ। ਹੁਣ ਨਵੇਂ ਸਿਰਿਓਂ ਜਿਹੜੇ ਰੋਸਟਰ ਤਿਆਰ ਹੋਏ ਉਸ ਨੂੰ ਲੈ ਕੇ ਸੁਖਪਾਲ ਸਿੰਘ ਖਹਿਰਾ, ਪਰਮਿੰਦਰ ਸਿੰਘ ਢੀਂਡਸਾ, ਬਲਬੀਰ ਸਿੱਧੂ ਤੇ ਹੋਰ ਵੀ ਕਈ ਲੀਡਰ ਜਿਹੜੇ ਨੇ ਇਸ ਦੇ ਉੱਤੇ ਬਿਆਨ ਸਾਂਝੇ ਕਰ ਰਹੇ ਨੇ। ਪਿੰਡਾਂ ਦੇ ਵਿੱਚੋਂ ਆਵਾਜ਼ਾਂ ਵੀ ਆ ਰਹੀਆਂ ਨੇ ਜਿਹੜੇ ਬਾਕੀ ਪਾਰਟੀਆਂ ਨਾਲ ਜੁੜੇ ਲੋਕ ਨੇ ਕਿ ਵਿਧਾਇਕਾਂ ਦੇ, ਖਾਸ ਕਰਕੇ ਸੱਤਾ ਧਿਰ ਦੇ ਵਿਧਾਇਕ ਇਸ ਦੇ ਉੱਤੇ ਆਪਣਾ ਰਸੂਖ ਵਰਤ ਕੇ ਪ੍ਰਭਾਵ ਪਾਇਆ ਉਹਨਾਂ ਨੇ। ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਪਿਕ ਐਂਡ ਚੂਜ਼ ਕੀਤਾ ਕਿ ਕਿਹੜੇ ਗ੍ਰਾਮ ਪੰਚਾਇਤ ਵਿੱਚ ਰਿਜ਼ਰਵ ਰਖਾਈਏ ਇਸ ਵਾਰੀ ਤੇ ਕਿਹੜੇ 'ਚ ਜਨਰਲ। ਇਸ ਵਾਰੀ ਕਹਿੰਦੇ ਆਪਣਾ ਬਣਾ ਲਓ ਕਿਉਂਕਿ ਕੈਡਰ ਵੀ ਮਜ਼ਬੂਤ ਹੋ ਜਾਏਗਾ। ਆਪਣੇ ਜਿਹੜੇ ਜਾਂ ਆਪਣੀ ਧਿਰ ਦੇ ਪੰਚਾਇਤਾਂ ਚੁਣਨ ਦੇ ਵਾਸਤੇ ਜ਼ੋਰ ਲਾਇਆ ਜਾ ਰਿਹਾ, ਦੋਸ਼ ਲਾਏ ਨੇ ਵਿਰੋਧੀਆਂ ਨੇ, ਪਰ ਇਹਨਾਂ ਦੋਸ਼ਾਂ ਦੇ ਵਿੱਚ ਕਿੰਨਾ ਦਮ ਹੈ ਉਹ ਲੋਕਾਂ ਨੇ ਤੈਅ ਕਰ ਦੇਣਾ ਪਿੰਡਾਂ ਦੇ ਵਿੱਚ। ਪਰ ਇੱਕ ਦੋਸ਼ ਇਹ ਲੱਗਿਆ ਕਿ ਇੱਕ ਪਾਸੇ ਤਾਂ ਤਿਆਰੀ ਵਿੱਢ ਲਈ ਗਈ, 27 ਅਕਤੂਬਰ ਦਾ ਜਿਹੜਾ 27 ਸਤੰਬਰ ਦਾ ਤਾਂ ਦਿਨ ਰੱਖ ਲਿਆ ਗਿਆ ਸੀ ਕਿ ਨੋਮੀਨੇਸ਼ਨ ਸ਼ੁਰੂ ਹੋ ਜਾਣੀ ਹੈ, ਯਾਨੀ ਕਿ ਸਵੇਰੇ 11 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ, ਉਸ ਤੋਂ ਬਾਅਦ ਇਹ 4 ਤੱਕ ਚੱਲਣੀ ਹੈ, ਫਿਰ ਸਕਰੂਟਨੀ ਹੋਣੀ ਹੈ, ਫਿਰ 7 ਤੱਕ ਕਾਗਜ਼ ਵਾਪਸ ਲਏ ਜਾਣਗੇ। ਕਹਿੰਦੇ ਪ੍ਰਕਿਰਿਆ ਤਾਂ ਸਾਰੀ ਦੱਸ ਦਿੱਤੀ, ਪਰ ਜਿਹੜੀ ਰਿਜ਼ਰਵੇਸ਼ਨ ਦੀ ਸੂਚੀ ਆ ਉਹ ਤਾਂ ਦੱਸੋ ਪਿੰਡਾਂ ਵਾਲਿਆਂ ਨੂੰ। ਪਿੰਡਾਂ ਵਾਲਿਆਂ ਨੇ ਜਿਨ੍ਹਾਂ ਨੇ ਆਪਣੀ ਤਿਆਰੀ ਕਰਨੀ ਹੈ, ਚੋਣ ਲੜਨੀ ਹੈ, ਨਹੀਂ ਲੜਨੀ, ਸਾਡੇ ਜਿਹੜਾ ਗ੍ਰਾਮ ਪੰਚਾਇਤ ਰਿਜ਼ਰਵ ਹੈ, ਸਾਡਾ ਵਾਰਡ ਰਿਜ਼ਰਵ ਹੈ ਕਿ ਨਹੀਂ ਰਿਜ਼ਰਵ, ਇਹ ਵਾਰਡ ਬੰਦੀ, ਇਹ ਸਾਰਿਆਂ ਦੇ ਵਿੱਚ ਕਹਿੰਦੇ ਕੋਈ ਨਾ ਕੋਈ ਹੋਈ ਹੈ ਤੇ ਇਹ ਬੜੀ ਵੱਡੀ ਢਾਹ ਲਾਈ ਗਈ ਹੈ। ਜਿਹੜੀ ਪੰਚਾਇਤਾਂ ਦੀ ਚੋਣ ਹੁੰਦੀ ਹੈ, ਇਹ ਜਿਹੜੀ ਮਿੰਨੀ ਪਾਰਲੀਮੈਂਟ ਕਹਿ ਲਓ ਜਾਂ ਦੇਸ਼ ਦੀ ਸਭ ਤੋਂ ਮਹੱਤਵਪੂਰਨ ਪਾਰਲੀਮੈਂਟ ਹੈ ਪਿੰਡਾਂ ਦੀ ਪਾਰਲੀਮੈਂਟ, ਕਹਿੰਦੇ ਉਹਦੇ ਵਿੱਚ ਜਿਹੜੀ ਇਹ ਸੰਨ ਲਾਇਆ ਗਿਆ ਜਾਂ ਕੁਛ ਇਸ ਤਰ੍ਹਾਂ ਦੇ ਨਿਯਮਾਂ ਦੇ ਵਿੱਚ ਹੇਰ ਫੇਰ ਕਰਨ ਦੇ ਦੋਸ਼ ਲਾਏ ਗਏ ਨੇ, ਕਹਿੰਦੇ ਕਿ ਇਸ ਦੇ ਖਮਿਆਜੇ ਭੁਗਤਣੇ ਪੈਣਗੇ। ਕਈ ਲੀਡਰਾਂ ਨੇ ਤੇ ਇੱਥੋਂ ਤੱਕ ਕਿਹਾ, ਪਰਮਿੰਦਰ ਸਿੰਘ ਢੀਂਡਸਾ ਵਰਗਿਆਂ ਨੇ, ਕਿ ਲੋਕ ਆ ਜਿਹੜੇ ਅਸੀਂ ਵੀ ਜਾਵਾਂਗੇ, ਕਹਿੰਦੇ ਅਦਾਲਤ ਦਾ ਦਰਵਾਜ਼ਾ ਖੜਕਾਵਾਂਗੇ, ਪਰ ਹੁਣ ਅਦਾਲਤ ਦਾ ਦਰਵਾਜ਼ਾ ਕਦੋਂ ਖੜਕੇਗਾ ਕਦੋਂ ਨਹੀਂ, ਹੁਣ ਤਾਂ ਬਹੁਤ ਦੇਰੀ ਹੋ ਗਈ। ਪਰ ਜਿਹੜੇ ਵਕਤ ਅਸੀਂ ਗੱਲ ਕਰ ਰਹੇ ਹਾਂ ਉਦੋਂ ਤੱਕ ਅੱਧੇ ਤੋਂ ਵੱਧ ਜ਼ਿਲ੍ਹੇ ਆ ਹੁਣ ਰਿਜ਼ਰਵੇਸ਼ਨ ਦੀਆਂ ਸੂਚੀਆਂ ਜਿਹੜੀਆਂ ਨੇ ਉਹ ਜਾਰੀ ਕਰ ਚੁੱਕੇ ਆ, ਜਿਵੇਂ ਪਟਿਆਲਾ, ਮੋਹਾਲੀ, ਲੁਧਿਆਣਾ ਤੇ ਹੋਰ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ, ਇਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਕਰਕੇ ਜਦੋਂ ਤੱਕ ਰਾਤ ਦੇ 12 ਵੱਜਣੇ ਆ ਸਾਰਿਆਂ ਕੋਲ ਸੂਚੀ ਪਹੁੰਚ ਜਾਣੀ ਹੈ। ਤੇ ਜਿਹੜੀ ਵੈਬਸਾਈਟ ਹੈ ਇਲੈਕਸ਼ਨ ਕਮਿਸ਼ਨ ਦੀ, ਪੰਜਾਬ ਰਾਜ ਇਲੈਕਸ਼ਨ ਅਧਿਕਾਰੀ ਨੇ ਜਿਹੜੇ, ਉਹਨਾਂ ਨੇ ਵੀ ਇਸ ਦੇ ਬਾਰੇ ਦੱਸਿਆ ਸੀ ਕਿ ਵੈਬਸਾਈਟ ਦੇ ਉੱਤੇ ਬਕਾਇਦਾ ਅਸੀਂ ਸੂਚੀਆਂ ਪਾ ਦੇਣੀਆਂ, ਉੱਥੇ ਫਾਰਮ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ, ਜਿਹੜਾ ਪੰਚ ਸਰਪੰਚ ਨੇ ਉਮੀਦਵਾਰ ਬਣਨਾ, ਕੌਣ ਕਿੰਨਾ ਖਰਚ ਕਰ ਸਕਦਾ, ਸਾਰੇ ਵੇਰਵੇ ਉੱਥੇ ਪਏ ਹੋਣਗੇ। ਹੁਣ ਰਿਜ਼ਰਵੇਸ਼ਨ ਦੀਆਂ ਸੂਚੀਆਂ ਜਾਰੀ ਹੋ ਰਹੀਆਂ ਨੇ, ਪਰ ਵਿਰੋਧੀਆਂ ਦਾ ਇਲਜ਼ਾਮ ਹੈ ਕਿ ਰਿਜ਼ਰਵੇਸ਼ਨ ਦੀਆਂ ਸੂਚੀਆਂ ਪਹਿਲਾਂ ਦੇਣੀਆਂ ਚਾਹੀਦੀਆਂ ਸੀ, ਫਿਰ ਚੋਣਾਂ ਦਾ ਐਲਾਨ ਹੁੰਦਾ, ਫਿਰ ਪੂਰੀ ਪ੍ਰਕਿਰਿਆ ਤੈਅ ਹੁੰਦੀ। ਹਾਲਾਂਕਿ ਝੋਨੇ ਦੀ ਵਾਢੀ ਦੇ ਸੀਜ਼ਨ ਦੇ ਵਿੱਚ ਵੀ ਇਹ ਚੋਣਾਂ ਕਰਵਾਉਣੀਆਂ, ਕਹਿੰਦੇ ਇਹ ਵੀ ਇੱਕ ਚਾਲ ਹੈ, ਇਹ ਵੀ ਇੱਕ ਚਾਲ ਦਾ ਹਿੱਸਾ ਦੱਸ ਰਹੇ ਨੇ ਸੱਤਾ ਧਿਰ ਨੂੰ ਲੈ ਕੇ। ਹੁਣ aam aadmi party ਦੀ ਸਰਕਾਰ ਦੇ ਸਾਹਮਣੇ ਮੁਸੀਬਤ ਇੱਕ ਨਹੀਂ ਸੀ, ਕਿਉਂਕਿ ਲੋਕ ਸਭਾ ਦੀ ਚੋਣ ਵੀ ਆ ਗਈ, ਉਸ ਨੂੰ ਵੀ ਧਿਆਨ 'ਚ ਰੱਖਣਾ ਸੀ। ਉਦੋਂ ਦਾਅ ਪੇਚ ਤਾਂ ਬਥੇਰੇ ਲਾਏ aam aadmi party ਨੇ, ਸੱਤਾ ਧਿਰ ਨੇ, ਪਰ ਗੱਲ ਬਣੀ ਨਹੀਂ। 13-0 ਵਾਲਾ ਨਾਅਰਾ ਧਰਿਆ ਧਰਾਇਆ ਰਹਿ ਗਿਆ, 3 ਤੇ ਅਟਕ ਗਈ ਗੱਲ। ਪਰ ਉਸ ਤੋਂ ਬਾਅਦ 10 ਮਹੀਨੇ ਲੇਟ ਹੋਈਆਂ, ਉਦੋਂ ਪਹਿਲਾਂ ਹਾਲੇ ਖਤਮ ਹੋਣੀਆਂ ਸੀ, ਉਸ ਤੋਂ ਪਹਿਲਾਂ ਭੰਗ ਵੀ ਹੋਈਆਂ, ਉਹਦੇ 'ਤੇ ਵੀ ਯੂ ਟਰਨ ਆਇਆ। ਇਸ ਕਰਕੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਦੁਚਿੱਤੀ ਦੇ ਵਿੱਚ aam aadmi party ਦੀ ਸਰਕਾਰ ਸੀ, ਜਿਸ ਦੇ ਬਾਰੇ ਜਿਹੜੇ ਫੈਸਲੇ ਲਏ ਗਏ ਜਾਂ ਤਾਂ ਕਾਹਲੀ ਵਿੱਚ ਲਏ ਗਏ ਫਿਰ ਬਦਲਣੇ ਪਏ, ਤੇ ਜਾਂ ਫਿਰ ਦੇਰੀ ਨਾਲ ਲਏ ਗਏ, ਜਿਸ ਦੇ ਕਰਕੇ ਹੁਣ ਸਵਾਲ ਉੱਠ ਰਹੇ ਆ। ਹੁਣ ਦੇਰੀ ਕਿਹੜੀ ਹੈ ਕਿ ਪਹਿਲਾਂ ਤਾਂ ਪੰਚਾਇਤੀ ਚੋਣਾਂ ਨੂੰ 10 ਮਹੀਨੇ ਲਟਕਾ ਕੇ ਦੇਰੀ ਨਾਲ ਕਰਾਉਣਾ, ਇਹਦੇ ਨਾਲ ਇਕੱਲੇ ਸੱਤਾ ਧਿਰ ਵਾਲੇ, ਵਿਰੋਧੀ ਧਿਰ ਵਾਲੇ ਨਹੀਂ ਕੁਰਲਾ ਰਹੇ, ਇਹਦੇ ਵਿੱਚ aam aadmi party ਦਾ ਜਿਹੜਾ ਕੈਡਰ ਹੈ, ਥੱਲੇ ਵਲੰਟੀਅਰ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਦਰਦ ਤੇ ਪੀੜ ਹੈ। ਉਹ ਵੱਖਰੀ ਗੱਲ ਹੈ ਕਿ ਖੁੱਲ੍ਹ ਕੇ ਦੱਸ ਨਹੀਂ ਸਕਦੇ ਕਿ ਸਾਡੀ ਸਰਕਾਰ ਨੇ ਜਾਂ ਸਾਡੀ ਪਾਰਟੀ ਨੇ ਲੇਟ ਕਰਾਈਆਂ ਚੋਣਾਂ, ਇਹਦਾ ਸਾਨੂੰ ਨੁਕਸਾਨ ਕੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ ਉਲਾਂਭੇ ਮਿਲਦੇ ਆ, ਜਿਹੜੇ ਭਮੱਕੜ ਨੇ ਜਾਂ ਵਲੰਟੀਅਰ ਨੇ ਉਹਨਾਂ ਨੂੰ ਉਲਾਂਭੇ ਮਿਲਦੇ ਆ, ਕਿਉਂਕਿ ਸਿੱਧਾ ਤੇ ਵਿਧਾਇਕ ਨੇ ਰੋਜ਼ ਜਾਣਾ ਨਹੀਂ ਹੁੰਦਾ ਪਿੰਡਾਂ 'ਚ, ਨਾ MP ਨੇ ਜਾਣਾ ਪਿੰਡਾਂ 'ਚ, ਨਾ ਹੀ ਮੁੱਖ ਮੰਤਰੀ ਨੇ ਰੋਜ਼-ਰੋਜ਼ ਪਿੰਡਾਂ 'ਚ ਤੁਰਨਾ। ਅਤੇ ਤੁਰਦਾ ਕੌਣ ਹੈ ਉੱਥੋਂ? ਪਿੰਡਾਂ ਦੇ ਵਸਨੀਕ। ਅਤੇ ਪਿੰਡ ਦੇ ਵਿੱਚ ਤਾਂ ਰੋਜ਼ ਮੂੰਹ ਮੱਥੇ ਲੱਗਦੇ ਆ ਲੋਕ, ਅਤੇ ਉਹ ਉਲਾਂਭੇ ਵੀ ਦਿੱਤੇ ਜਾਂਦੇ ਆ, ਅਤੇ ਉਹਨਾਂ ਉਲਾਂਭਿਆਂ ਨੂੰ ਕਿਹਨੇ ਖੱਟਿਆ? ਉੱਥੋਂ ਦੇ ਵਲੰਟੀਅਰ ਨੇ, ਭਮੱਕੜਾਂ ਨੇ, aam aadmi party ਦਿਆਂ ਨੇ। ਉਹਨਾਂ ਨੇ ਕਿਹਾ ਕਿ ਕਿਉਂ ਹੁਣ ਤੁਸੀਂ ਤਾਂ ਬੜੀਆਂ ਉਦੋਂ ਗੱਲਾਂ ਕਰਦੇ ਸੀ ਅਤੇ ਹੁਣ ਬੜਾ ਦੇਰੀ ਨਾਲ ਕੰਮ ਕਰਦੇ ਹੋ, ਜੇ ਦੇਰੀ ਨਾਲ ਨਹੀਂ ਕਰਦੇ ਬੜਾ ਕਾਹਲੀ 'ਚ ਕਰ ਦਿੰਦੇ ਹੋ, ਫਿਰ ਫੈਸਲੇ ਪਲਟਣੇ ਪੈਂਦੇ ਆ। ਇਹ ਸਾਰੀਆਂ ਗੱਲਾਂ ਹੋਈਆਂ। aam aadmi party ਦੇ ਕੁਝ ਲੀਡਰ ਵੀ ਹੇਠਲੇ ਪੱਧਰ ਦੇ ਉੱਤੇ, ਗ੍ਰਾਮ ਪੰਚਾਇਤਾਂ ਦੇ ਪੱਧਰ ਦੇ ਉੱਤੇ ਇਸ ਗੱਲ ਨੂੰ ਮਹਿਸੂਸ ਕੀਤਾ ਉਹਨਾਂ ਨੇ ਕਿ ਲੇਟ ਹੋਈਆਂ। ਫਿਰ ਦੇਰੀ ਵਾਲਾ ਜਿਹੜਾ ਰਿਜ਼ਰਵੇਸ਼ਨ ਵਾਲਾ ਮਸਲਾ ਹੈ, ਇਹ ਵੀ ਉਵੇਂ ਹੈ। ਹੁਣ ਵਿਧਾਇਕਾਂ ਦੇ ਉੱਤੇ ਜਾਂ ਮੰਤਰੀਆਂ ਨੇ ਕਿੰਨਾ ਅਸਰ ਪਾ ਕੇ ਉੱਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਰਿਜ਼ਰਵੇਸ਼ਨ ਕਰਾਈ ਹੈ, ਕਿਉਂਕਿ ਵਿਧਾਇਕਾਂ ਨੇ ਤੇ ਹਰੇਕ ਨੂੰ ਜਿਹੜੇ 4 5 5 ਚਾਹਵਾਨ ਨੇ ਇੱਕੋ ਹੀ ਪਾਰਟੀ ਦੇ, ਉਹਨਾਂ ਨੂੰ ਲਾਰਾ ਤਾਂ ਲਾਇਆ ਹੀ ਹੈ ਵਿਧਾਇਕਾਂ ਨੇ, ਜਿੰਨਾ ਜਿੰਨਾ ਕੋਲ ਵੀ ਉਹ ਗਏ ਹੋਣਗੇ ਕਿ ਕੋਈ ਗੱਲ ਨਹੀਂ, ਤੁਸੀਂ ਜ਼ੋਰ ਲਾਓ, ਪਹਿਲੀ ਗੱਲ ਸਰਬਸੰਮਤੀ ਕਰੀਏ, ਮੁੱਖ ਮੰਤਰੀ ਸਾਹਿਬ ਨੇ 5 ਲੱਖ ਰੁਪਈਆ ਦੇ ਦੇਣਾ ਤੁਹਾਡੀ ਪੰਚਾਇਤ ਨੂੰ, ਇਹ ਵੀ ਪਹਿਲਾਂ ਕਿਹਾ ਹੋਣਾ। ਤੇ ਜਦੋਂ ਕਿਹਾ ਹੋਣਾ ਨਹੀਂ ਜੀ ਵਿਧਾਇਕ ਸਾਹਿਬ ਸਾਡੇ ਤਾਂ ਪਿੰਡ ਦੇ ਵਿੱਚ ਧੜੇਬੰਦੀ ਬਹੁਤ ਹੈ ਜੀ, ਉਹ ਮੰਨ ਨਹੀਂ ਰਿਹਾ ਫਲਾਣਾ ਬੰਦਾ, ਉਹ ਫਲਾਣਾ ਨਹੀਂ ਮੰਨ ਰਿਹਾ, ਤੇ ਉਹ ਕਹਿੰਦੇ ਵੀ ਚਲੋ ਫਿਰ ਤੁਸੀਂ ਮੈਦਾਨ 'ਚ ਆ ਜਾਓ, ਲੋਕਤੰਤਰ ਹੈ, ਜਿਹਨੂੰ ਵੱਧ ਵੋਟਾਂ ਪੈ ਗਈਆਂ ਮੇਰੇ ਵਾਸਤੇ ਉਹ ਸਰਪੰਚ ਹੈ। ਇਹ ਸਾਰੀ ਗੱਲ ਆ ਜਿਹੜੀ ਇਹ ਕੋਈ ਨਵੀਂ ਗੱਲ ਨਹੀਂ ਹੈ, ਪੁਰਾਣੇ ਵੇਲਿਆਂ ਵੀ ਐਵੇਂ ਐਵੇਂ ਹੀ ਹੁੰਦਾ ਸੀ। ਪਰ ਇਸ ਵਾਰੀ ਨਵਾਂ ਕੀ ਹੋਇਆ, ਜਿਹੜਾ ਨਵੇਂ ਰੋਸਟਰ ਤਿਆਰ ਹੋਣੇ, ਉਸ ਦੇ ਮੁਤਾਬਕ ਜਿਹੜੀ ਰਿਜ਼ਰਵੇਸ਼ਨ ਰੱਖਣੀ, ਤਾਂ ਉਸ ਨੂੰ ਲੈ ਕੇ ਜ਼ਰੂਰ ਵਿਰੋਧੀਆਂ ਨੇ ਰੌਲਾ ਪਾਇਆ, ਪਰ ਹੁਣ ਤੇ ਦੇਰੀ ਹੋ ਚੁੱਕੀ ਆ, ਰੌਲਾ ਥੋੜ੍ਹਾ ਪਵੇ ਵੱਧ ਪਵੇ, ਪਰ ਸਵਾਲ ਤਾਂ ਚੁੱਕੇ ਹੀ ਆ ਵਿਰੋਧੀਆਂ ਨੇ। ਪਰ ਸੱਤਾ ਧਿਰ ਹੁਣ ਬਿਲਕੁਲ ਤਿਆਰ ਬੈਠੀ ਹੈ, ਕਿਉਂਕਿ ਮੁੱਖ ਮੰਤਰੀ ਨੇ ਤੇ ਆਪ ਹੀ ਕਹਿ ਦਿੱਤਾ ਸੀ ਕਿ ਹੁਣ ਭੁੱਲ ਜਾਓ, 40 ਲਾ ਕੇ 80 ਕਮਾ ਲਓਗੇ, ਹੋਰ ਗੱਲਾਂ ਸੀ ਉਹ ਪੁਰਾਣੇ ਵੇਲੇ ਦੀਆਂ, ਬੀਤੇ ਵੇਲੇ ਦੀਆਂ ਗੱਲਾਂ, ਹੁਣ ਨਹੀਂ ਇਹ ਚੱਲਣ ਦੇਣਾ। ਹੁਣ ਮੈਂ ਆ ਕਿਸੇ ਨੂੰ 1 ਰੁਪਈਆ ਨਹੀਂ ਖਾਣ ਦੇਣਾ। ਹੁਣ ਦੇਖਦੇ ਹਾਂ ਕਿ 15 ਅਕਤੂਬਰ ਤੱਕ ਜਦੋਂ VOTING ਹੋਣੀ ਹੈ, ਉਸੇ ਦੇ ਨਤੀਜੇ ਆਉਣਗੇ, ਕਿਹੜਾ ਸਰਪੰਚ, ਕਿਹੜਾ ਪੰਚ, ਕਿਹੜੀ ਪਾਰਟੀ ਦਾ ਪਰਨਾ ਗਲ 'ਚ ਪਵਾਉਂਦਾ, ਇਹ ਉਦੋਂ ਪਤਾ ਲੱਗੇਗਾ, ਕਿਉਂਕਿ ਹਾਲੇ ਸਰਕਾਰ ਦੇ ਉਦੋਂ ਤੱਕ 2.25 ਸਾਲ ਪਏ ਹੋਣਗੇ, 2.25 ਸਾਲ ਕਹਿ ਲਓ ਜਾਂ 2.5 ਸਾਲ ਕਹਿ ਲਓ, ਅੱਧੀ ਸਰਕਾਰ ਦਾ ਕਾਰਜਕਾਲ। ਜਿਹੜੇ ਤੇ ਚਾਹੁਣਗੇ ਕਿ ਸਾਡੇ ਪਿੰਡ ਨੂੰ ਕੁਝ ਨਾ ਕੁਝ ਮਿਲੇ, ਤਰੱਕੀ ਹੋਵੇ, ਤੇ ਉਹ ਪਰਨਾ ਪਵਾ ਵੀ ਸਕਦੇ ਆ। ਤੇ ਕਈ ਬੜੇ ਆਪਣੀਆਂ ਪਾਰਟੀਆਂ ਨਾਲ ਜੁੜੇ ਹੁੰਦੇ ਆ ਪੱਕੇ ਤੌਰ ਦੇ ਉੱਤੇ, ਉਹ ਕਈ ਨਹੀਂ ਵੀ ਮੰਨਦੇ, ਉਹ ਕਹਿੰਦੇ ਵੀ ਅੱਗੇ 2.5 ਸਾਲ ਸੁੱਕੇ ਲੰਘ ਗਏ ਤੇ ਹੁਣ ਵੀ ਲੰਘਾ ਲਾਂਗੇ, ਫਿਰ ਇਸ ਤਰ੍ਹਾਂ ਵੀ ਦੇਖਣ ਨੂੰ ਮਿਲੇਗਾ। ਪਰ ਬਾਕੀ ਜਿਹੜੀ ਰਹੀ ਗੱਲ ਵਿਰੋਧੀਆਂ ਦੇ ਸਵਾਲਾਂ ਦੀ, ਉਹ ਆਪਣੀ ਥਾਂ ਤੇ ਨੇ, ਸੱਤਾ ਧਿਰ ਦੀ ਤਿਆਰੀ ਜਿਹੜੀ ਉਹ ਆਪਣੀ ਥਾਂ ਦੇ ਉੱਤੇ ਹੈ। ਹੁਣ ਜਿੰਨਾ ਮਰਜ਼ੀ ਰੌਲਾ ਪੈ ਜਾਵੇ, ਘੱਟੋ ਘੱਟ ਹੁਣ ਚੋਣ ਹੋਣ ਜਾ ਰਹੀ ਹੈ, ਚਾਹੇ ਝੋਨੇ ਦੀ ਵਾਢੀ ਦੇ ਸੀਜ਼ਨ ਦੇ ਦੌਰਾਨ ਹੋ ਰਹੀ ਹੈ।